ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Akalroop Marriage Hub ਚੈਨਲ ਵਿੱਚ ਆਪ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਅੱਜ ਨੋਟ ਕਰੋ ਜੀ ਲੜਕੀਆਂ ਦੇ ਖਾਸ ਪ੍ਰੋਫਾਈਲ, ਔਰ ਤੁਹਾਡੀ ਜਾਣਕਾਰੀ ਵਾਸਤੇ ਦੱਸ ਦਈਏ ਕਿ ਲੜਕੀਆਂ ਦੀ ਐਡ ਵੀਹ ਅਕਤੂਬਰ ਦੋ ਹਜ਼ਾਰ ਪੱਚੀ ਤੱਕ ਫ੍ਰੀ ਹੈ ਔਰ ਜਿੰਨੇ ਟਾਈਮ ਤੱਕ ਮੈਰਿਜ ਨਹੀਂ ਹੁੰਦੀ, ਉਸ ਟਾਈਮ ਤੱਕ ਅਸੀਂ ਐਡ ਲਗਾਉਂਦੇ ਆ। ਨੋਟ ਕਰੋ ਜੀ ਫਰਸਟ ਪ੍ਰੋਫਾਈਲ, ਨਾਮ ਹੈ ਕੌਰ, ਦੋ ਹਜ਼ਾਰ ਇੱਕ ਦਾ ਇਹਨਾਂ ਦਾ ਬਰਥ ਹੈ, ਪੰਜ ਫੁੱਟ ਪੰਜ ਇੰਚ ਹਾਈਟ, ਕੁਆਲੀਫਿਕੇਸ਼ਨ ਹੈ ਬੀਐਸਸੀ ਨਰਸਿੰਗ। ਦੋ ਇਹਨਾਂ ਦੇ ਬ੍ਰਦਰ ਨੇ, ਉਹ ਆਸਟ੍ਰੇਲੀਆ ਵਿੱਚ ਨੇ, ਇੱਕ ਪੀਆਰ ਹੈ ਔਰ ਇੱਕ ਵਰਕ ਪਰਮਿਟ ਤੇ। ਫਾਦਰ ਇਹਨਾਂ ਦੇ ਬੈਂਕ ਦੇ ਵਿੱਚ ਮੈਨੇਜਰ ਨੇ, ਮਦਰ ਹਾਊਸ ਵਾਈਫ ਨੇ। ਕਾਸਟ ਹੈ ਇਹਨਾਂ ਦੀ ਜੱਟ ਸਿੱਖ, ਜ਼ਮੀਨ ਹੈ ਇਹਨਾਂ ਦੀ ਪੱਚੀ ਏਕੜ ਔਰ ਇਹਨਾਂ ਦੀ ਚੋਇਸ ਇਹ ਹੈ ਕਿ ਲੜਕਾ ਆਸਟ੍ਰੇਲੀਆ ਦੇ ਵਿੱਚ ਪੀਆਰ ਜਾਂ ਫਿਰ ਸਿਟੀਜ਼ਨ ਹੋਵੇ ਔਰ ਲੜਕੇ ਦੀ ਵਧੀਆ ਜ਼ਮੀਨ ਪ੍ਰਾਪਰਟੀ ਹੋਵੇ, ਲੜਕਾ ਪਿਓਰ ਵੈਜੀਟੇਰੀਅਨ ਫੈਮਿਲੀ ਨੂੰ ਬਿਲੋਂਗ ਕਰਦਾ ਹੋਵੇ। ਔਰ ਇਹ ਜੋ ਨੀਚੇ WhatsApp number ਦਿੱਤਾ ਹੋਇਆ ਹੈ ਸੱਤ ਪੰਜ ਅੱਠ ਨੌ ਤਿੰਨ ਸੱਤ ਦੋ ਇੱਕ ਛੇ ਦੋ, ਇਸ ਨੰਬਰ ਤੇ ਤੁਸੀਂ ਆਪਣੇ ਬੇਟੇ ਦੀ ਫੋਟੋ ਔਰ ਬਾਇਓਡਾਟਾ ਸ਼ੇਅਰ ਕਰਨਾ ਹੈ। ਨੈਕਸਟ ਨੋਟ ਕਰੋ ਜੀ ਲੜਕੀ ਦਾ ਪ੍ਰੋਫਾਈਲ। ਲੜਕੀ ਪ੍ਰਾਈਵੇਟ ਜੌਬ ਕਰਦੀ ਹੈ, ਉੱਨੀ ਸੌ ਇਕਾਨਵੇਂ ਦਾ ਬਰਥ, ਪੰਜ ਫੁੱਟ ਦੋ ਇੰਚ ਹਾਈਟ, ਕੁਆਲੀਫਿਕੇਸ਼ਨ ਹੈ ਜੀਐਨਐਮ ਨਰਸਿੰਗ। ਫਾਦਰ ਇਹਨਾਂ ਦੇ ਰਿਟਾਇਰ ਨੇ ਗਵਰਨਮੈਂਟ ਜੌਬ ਤੋਂ, ਮਦਰ ਹਾਊਸ ਵਾਈਫ ਨੇ, ਕਾਸਟ ਹੈ ਇਹਨਾਂ ਦੀ ਜੱਟ ਸਿੱਖ ਔਰ ਇਹਨਾਂ ਦੀ ਚੋਇਸ ਇਹ ਹੈ ਕਿ ਸਿਰਫ ਇਹਨਾਂ ਨੂੰ ਫੈਮਿਲੀ ਵਾਲੇ ਹੀ ਕੰਟੈਕਟ ਕਰਨ, ਯਾਨੀ ਕਿ ਮੈਰਿਜ ਬਿਊਰੋ ਵਾਲੇ ਇਹਨਾਂ ਦੀ ਐਡ ਦੇਖ ਕੇ ਇਹਨਾਂ ਨੂੰ ਕਾਲ ਨਾ ਕਰਨ। ਔਰ ਪੰਜਾਬ ਤੋਂ ਬਿਲੋਂਗ ਕਰਦੇ ਨੇ, ਅੰਮ੍ਰਿਤਸਰ ਏਰੀਆ ਤੋਂ। ਇਹਨਾਂ ਦਾ ਫੋਨ ਨੰਬਰ ਹੈ ਅਠਾਨਵੇਂ ਇੱਕ ਇਕਤਾਲੀ ਪੈਂਤੀ ਨੌ ਉਣਾਹਠ, ਨੌਂ ਅੱਠ ਇੱਕ ਚਾਰ ਇੱਕ ਤਿੰਨ ਪੰਜ ਨੌ ਪੰਜ ਨੌ। ਨੈਕਸਟ ਨੋਟ ਕਰੋ ਜੀ, ਨਾਮ ਹੈ ਕੌਰ, ਕੈਨੇਡਾ ਦੇ ਵਿੱਚ ਸਿਟੀਜ਼ਨ ਹੈ ਔਰ IT field ਦੇ ਵਿੱਚ ਜੌਬ ਕਰਦੇ ਨੇ। I T field means information technology. ਉੱਨੀ ਸੌ ਨੱਬੇ ਦਾ ਬਰਥ ਹੈ, ਉੱਨੀ ਸੌ ਨੱਬੇ ਦਾ, ਪੰਜ ਫੁੱਟ ਛੇ ਇੰਚ ਹਾਈਟ, ਕੁਆਲੀਫਿਕੇਸ਼ਨ ਹੈ ਐਮਸੀਏ। ਇੱਕ ਬ੍ਰਦਰ ਹੈ, ਉਹ ਵੀ ਕੈਨੇਡਾ ਦੇ ਵਿੱਚ ਪੀਆਰ ਹੈ ਔਰ ਕਾਸਟ ਹੈ ਇਹਨਾਂ ਦੀ ਜੱਟ ਸਿੱਖ। ਲੜਕੀ ਦਾ ਸ਼ੋਰਟ ਟਰਮ ਡਾਈਵੋਰਸ ਹੋਇਆ ਹੈ ਔਰ ਲੜਕਾ ਇਹਨਾਂ ਨੂੰ ਕੈਨੇਡਾ ਦੇ ਵਿੱਚ ਚਾਹੀਦਾ ਹੈ, ਚਾਹੇ ਪੀਆਰ ਹੋਵੇ ਜਾਂ ਵਰਕ ਪਰਮਿਟ ਤੇ ਜਾਂ ਫਿਰ ਸਿਟੀਜ਼ਨ। ਔਰ ਲੁਧਿਆਣਾ ਏਰੀਆ ਨੂੰ ਬਿਲੋਂਗ ਕਰਦੇ ਨੇ, ਡਿਸਟ੍ਰਿਕਟ ਹੈ ਇਹਨਾਂ ਦਾ ਲੁਧਿਆਣਾ ਔਰ ਇਹਨਾਂ ਨੂੰ ਲੁਧਿਆਣਾ, ਖੰਨਾ, ਮੋਗਾ, ਇਹਨਾਂ ਦੇ ਆਸ-ਪਾਸ ਦੇ ਏਰੀਆਸ ਤੋਂ, ਯਾਨੀ ਕਿ ਸੌ ਕਿਲੋਮੀਟਰ ਤੱਕ ਇਹਨਾਂ ਨੂੰ ਰਿਸ਼ਤਾ ਚਾਹੀਦਾ ਹੈ। ਫੈਮਿਲੀ ਦਾ ਫੋਨ ਨੰਬਰ ਨੋਟ ਕਰੋ ਜੀ, ਪਲੱਸ ਇੱਕ ਛੇ ਚਾਰ ਸੱਤ ਪੰਜ ਜ਼ੀਰੋ ਪੰਜ ਦੋ ਛੇ ਛੇ ਇੱਕ। ਨੈਕਸਟ ਨੋਟ ਕਰੋ ਜੀ ਲੜਕੀ ਦਾ ਪ੍ਰੋਫਾਈਲ, ਨਾਮ ਹੈ ਕੌਰ, ਬਰਥ ਹੈ ਇਹਨਾਂ ਦਾ ਵੀਹ ਦਸੰਬਰ ਉੱਨੀ ਸੌ ਚੁਰਾਨਵੇਂ, ਪੰਜ ਫੁੱਟ ਤਿੰਨ ਇੰਚ ਹਾਈਟ, ਇਹਨਾਂ ਦਾ ਡਾਈਵੋਰਸ ਹੋਇਆ ਹੈ। ਕੁਆਲੀਫਿਕੇਸ਼ਨ ਹੈ ਡੀ ਫਾਰਮੇਸੀ ਔਰ ਕੰਪਿਊਟਰ ਆਈਟੀਆਈ ਕੀਤੀ ਹੋਈ ਹੈ, ਨਾਲ ਸਿਲਾਈ ਦਾ ਕੋਰਸ ਵੀ ਕੀਤਾ ਹੋਇਆ ਹੈ ਔਰ ਘਰ ਦਾ ਸਾਰਾ ਕੰਮਕਾਰ ਕਰਨਾ ਜਾਣਦੇ ਨੇ। ਪਿਓਰ ਵੈਜੀਟੇਰੀਅਨ ਫੈਮਿਲੀ ਨੂੰ ਬਿਲੋਂਗ ਕਰਦੇ ਨੇ ਔਰ ਜੱਟ ਸਿੱਖ ਇਹਨਾਂ ਦੀ ਕਾਸਟ ਹੈ।
ਇੱਕ ਸਿਸਟਰ ਹੈ, ਉਹ ਆਸਟ੍ਰੇਲੀਆ ਦੇ ਵਿੱਚ ਸਿਟੀਜ਼ਨ ਨੇ। ਇੱਕ ਬ੍ਰਦਰ ਹੈ, ਉਹ ਨਿਊਜ਼ੀਲੈਂਡ ਦੇ ਵਿੱਚ ਸਿਟੀਜ਼ਨ ਨੇ। ਲੜਕਾ ਇਹਨਾਂ ਨੂੰ ਐਨ ਆਰ ਆਈ ਚਾਹੀਦਾ ਹੈ, ਕੈਨੇਡਾ, ਨਿਊਜ਼ੀਲੈਂਡ, ਆਸਟ੍ਰੇਲੀਆ ਦੇ ਵਿੱਚ ਹੋਵੇ। ਔਰ ਫੈਮਿਲੀ ਦਾ ਫੋਨ ਨੰਬਰ ਨੋਟ ਕਰੋ ਜੀ, ਛਿਹੱਤਰ ਦੋ ਅਠੱਤਰ ਤਰਾਨਵੇਂ ਸੱਤ ਉਨਾਸੀ, seven six two seven eight nine three double seven nine। ਔਰ ਪੰਜਾਬ ਤੋਂ ਬਿਲੋਂਗ ਕਰਦੇ ਨੇ, ਰੋਪੜ ਸਿਟੀ ਤੋਂ। ਰਿਸ਼ਤਾ ਇਹਨਾਂ ਨੂੰ ਮੈਰਿਜ ਬਿਊਰੋ ਤੋਂ ਨਹੀਂ ਚਾਹੀਦਾ, ਸਿਰਫ ਫੈਮਿਲੀ ਵਾਲੇ ਹੀ ਇਹਨਾਂ ਨੂੰ ਕੰਟੈਕਟ ਕਰਨ। ਨੈਕਸਟ ਨੋਟ ਕਰੋ ਜੀ, ਵੈਲ ਸੈਟਲ ਫੈਮਿਲੀ ਦੀ ਲੜਕੀ ਹੈ, ਜਿਹੜੀ ਕੰਪਨੀ ਦੇ ਵਿੱਚ ਜੌਬ ਕਰਦੀ ਹੈ। ਚੌਵੀ ਲੱਖ ਰੁਪਏ ਸਾਲਾਨਾ ਇਹਨਾਂ ਨੂੰ ਪੈਕੇਜ ਮਿਲਦਾ ਹੈ। ਔਰ ਬਰਥ ਹੈ ਇਹਨਾਂ ਦਾ ਉੱਨੀ ਸੌ ਬਾਨਵੇਂ ਦਾ, ਯਾਨੀ ਕਿ ਉੱਨੀ ਸੌ ਬਾਨਵੇਂ, ਪੰਜ ਫੁੱਟ ਇੱਕ ਇੰਚ ਹਾਈਟ, ਪੇਰੈਂਟਸ ਰਿਟਾਇਰ ਨੇ ਗਵਰਨਮੈਂਟ ਜੌਬ ਤੋਂ। ਕਾਸਟ ਹੈ ਇਹਨਾਂ ਦੀ ਅਰੋੜਾ ਸਿੱਖ ਔਰ ਇਹਨਾਂ ਨੂੰ ਸੇਮ ਕਾਸਟ ਵਿੱਚ, ਯਾਨੀ ਕਿ ਸਿੱਖ ਫੈਮਿਲੀ ਤੋਂ ਰਿਸ਼ਤਾ ਚਾਹੀਦਾ ਹੈ। ਲੜਕਾ ਪਿਓਰ ਵੈਜੀਟੇਰੀਅਨ ਹੋਵੇ ਔਰ ਦਿੱਲੀ, ਬੈਂਗਲੌਰ, ਗੋਆ ਜਾਂ ਮੋਹਾਲੀ, ਪੰਚਕੂਲਾ, ਇਸ ਏਰੀਆ ਤੋਂ ਇਹਨਾਂ ਨੂੰ ਰਿਸ਼ਤਾ ਚਾਹੀਦਾ ਹੈ। ਇਹ ਫੈਮਿਲੀ ਬਿਲੋਂਗ ਕਰਦੀ ਹੈ ਜੀ ਮੋਹਾਲੀ ਸਿਟੀ ਤੋਂ ਔਰ ਫੈਮਿਲੀ ਦਾ ਫੋਨ ਨੰਬਰ ਹੈ ਨੌਂ ਸੱਤ ਸੱਤ ਨੌਂ ਇੱਕ ਚਾਰ ਇੱਕ ਚਾਰ ਸੱਤ ਇੱਕ, ਨੌਂ ਸੱਤ ਸੱਤ ਇਕਾਨਵੇਂ ਇਕਤਾਲੀ ਚਾਰ ਇਕਹੱਤਰ। ਨੈਕਸਟ ਨੋਟ ਕਰੋ ਜੀ ਲੜਕੀ ਦਾ ਪ੍ਰੋਫਾਈਲ। ਇਹਨਾਂ ਦਾ ਬਰਥ ਹੈ ਉੱਨੀ ਸੌ ਸਤਾਨਵੇਂ ਦਾ, ਯਾਨੀ ਕਿ ਉੱਨੀ ਸੌ ਸਤਾਨਵੇਂ ਦਾ, ਪੰਜ ਫੁੱਟ ਪੰਜ ਇੰਚ ਹਾਈਟ ਹੈ, ਕੁਆਲੀਫਿਕੇਸ਼ਨ ਹੈ ਨਰਸਿੰਗ ਡਿਗਰੀ, ਕਾਸਟ ਹੈ ਇਹਨਾਂ ਦੀ ਰਾਮਗੜੀਆ ਸਿੱਖ। ਔਰ ਇਹਨਾਂ ਦੀ ਚੋਇਸ ਇਹ ਹੈ ਕਿ ਲੜਕਾ ਇਹਨਾਂ ਨੂੰ ਐਨ ਆਰ ਆਈ ਚਾਹੀਦਾ ਹੈ, N R I like Europe country ਤੋਂ ਹੋਵੇ ਜਾਂ ਕੈਨੇਡਾ, ਆਸਟ੍ਰੇਲੀਆ ਦੇ ਵਿੱਚ ਪੀ ਆਰ। ਪੰਜਾਬ ਤੋਂ ਇਹ ਰਹਿਣ ਵਾਲੇ ਨੇ, ਮੋਗਾ ਏਰੀਆ ਤੋਂ। ਔਰ ਰਿਸ਼ਤਾ ਇਹਨਾਂ ਨੂੰ ਪੰਜਾਹ ਸੱਠ ਕਿਲੋਮੀਟਰ ਤੱਕ, ਸੱਤਰ ਕਿਲੋਮੀਟਰ ਤੱਕ, ਯਾਨੀ ਕਿ ਆਸ-ਪਾਸ ਦੇ ਏਰੀਆਸ ਤੋਂ ਹੀ ਚਾਹੀਦਾ ਹੈ। ਔਰ WhatsApp ਦਾ ਨੰਬਰ ਹੈ ਇਹਨਾਂ ਦਾ ਨੜਿੰਨਵੇਂ ਇੱਕ ਛਿਆਲੀ ਜ਼ੀਰੋ ਪਚੱਤਰ ਚੁਰੰਜਾ, double nine one four six zero seven five five four। Family ਨੂੰ ਫੋਨ ਕਰਨ ਤੋਂ ਪਹਿਲਾਂ ਇਹਨਾਂ ਦਾ ਫੋਨ ਨੰਬਰ ਧਿਆਨ ਨਾਲ ਚੈੱਕ ਕਰ ਲਵੋ। ਨੈਕਸਟ ਨੋਟ ਕਰੋ ਜੀ, ਐਮ ਬੀ ਬੀ ਐਸ doctor ਹੈ ਲੜਕੀ, ਉਹਨਾਂ ਦਾ ਪ੍ਰੋਫਾਈਲ ਹੈ, ਜਿਹੜੀ ਆਸਟ੍ਰੇਲੀਆ ਦੇ ਵਿੱਚ ਪੀਆਰ ਹੈ। ਇੱਕ ਅਕਤੂਬਰ ਉੱਨੀ ਸੌ ਇਕਾਨਵੇਂ ਦਾ ਬਰਥ ਹੈ, ਯਾਨੀ ਕਿ ਉੱਨੀ ਸੌ ਇਕਾਨਵੇਂ ਦਾ, ਪੰਜ ਫੁੱਟ ਸੱਤ ਇੰਚ ਹਾਈਟ, ਕੁਆਲੀਫਿਕੇਸ਼ਨ ਹੈ ਐਮਬੀਬੀਐਸ ਡਿਗਰੀ, ਕਾਸਟ ਹੈ ਇਹਨਾਂ ਦੀ ਜੱਟ ਸਿੱਖ, ਜ਼ਿਲ੍ਹਾ ਹੈ ਇਹਨਾਂ ਦਾ ਮੋਹਾਲੀ ਤੇ ਥੋੜੇ ਟਾਈਮ ਦਾ ਇਹਨਾਂ ਦਾ ਡਾਈਵੋਰਸ ਹੋਇਆ ਹੈ। ਲੜਕਾ ਇਹਨਾਂ ਨੂੰ ਆਸਟ੍ਰੇਲੀਆ ਦੇ ਵਿੱਚ ਜਾਂ ਪੰਜਾਬ ਤੋਂ ਚਾਹੀਦਾ ਹੈ। ਵਧੇਰੇ ਇਨਫੋਰਮੇਸ਼ਨ ਵਾਸਤੇ ਇਹ ਜੋ ਫੈਮਿਲੀ ਦਾ ਫੋਨ ਨੰਬਰ ਦਿੱਤਾ ਹੋਇਆ ਹੈ, ਇਸ ਤੇ ਕਾਲ ਕਰੋ। ਫੋਨ ਨੰਬਰ ਹੈ ਉਨਾਸੀ ਅੱਠ ਤਰੇਹਠ ਸੱਠ ਅੱਠ ਤੇਰਾਂ, seven nine eight six three six zero eight one three। Next note ਕਰੋ ਜੀ ਲੜਕੀ ਦਾ ਪ੍ਰੋਫਾਈਲ। ਲੜਕੀ ਯੂ ਐਸ ਏ ਵਿੱਚ ਹੈ, ਦੋ ਹਜ਼ਾਰ ਦਾ ਇਹਨਾਂ ਦਾ ਬਰਥ ਹੈ, ਯਾਨੀ ਕਿ ਦੋ ਹਜ਼ਾਰ ਬੋਰਨ ਨੇ, ਪੰਜ ਫੁੱਟ ਛੇ ਇੰਚ ਹਾਈਟ, ਕਾਸਟ ਹੈ ਇਹਨਾਂ ਦੀ ਬ੍ਰਾਹਮਣ, ਯਾਨੀ ਕਿ ਸ਼ਰਮਾ ਕਾਸਟ। ਫਾਦਰ ਗਵਰਨਮੈਂਟ ਜੌਬ ਤੇ ਨੇ, ਮਦਰ ਹਾਊਸ ਵਾਈਫ ਨੇ। ਕੁਆਲੀਫਿਕੇਸ਼ਨ ਹੈ ਇਹਨਾਂ ਦੀ ਗ੍ਰੈਜੂਏਸ਼ਨ ਔਰ ਲੜਕਾ ਇਹਨਾਂ ਨੂੰ ਯੂ ਐਸ ਏ ਪੀ ਆਰ ਚਾਹੀਦਾ ਹੈ, ਸ਼ਰਮਾ ਕਾਸਟ ਤੋਂ ਹੋਵੇ ਜਾਂ ਕਿਸੇ ਹੋਰ ਜਨਰਲ ਕਾਸਟ ਤੋਂ।
ਔਰ ਇਹ ਬਿਲੋਂਗ ਕਰਦੇ ਨੇ ਕੁਰੂਕਸ਼ੇਤਰ ਸਿਟੀ ਤੋਂ, ਹਰਿਆਣਾ ਤੋਂ। ਔਰ ਫੈਮਿਲੀ ਦਾ ਫੋਨ ਨੰਬਰ ਨੋਟ ਕਰੋ ਜੀ, ਅੱਠ ਜ਼ੀਰੋ ਪੰਜ ਨੌਂ ਤਿੰਨ ਜ਼ੀਰੋ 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 ਪੰਜ ਛੇ, ਅੱਸੀ ਪੰਜ ਤਿਰਾਨਵੇਂ ਜ਼ੀਰੋ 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 ਛਪੰਜਾ। ਇਸ ਤੋਂ ਇਲਾਵਾ ਜੇਕਰ ਤੁਸੀਂ ਆਪਣੀ ਬੇਟੀ ਜਾਂ ਆਪਣੇ ਬੇਟੇ ਦੀ ਐਡ ਪਾਉਣੀ ਚਾਹੁੰਦੇ ਹੋ, ਤਾਂ ਅੱਜ ਉੱਪਰ ਲਿਖਿਆ ਹੋਇਆ ਸਕਰੀਨ ਤੇ ਕਿ ਉਹਨਾਂ ਦਾ ਕਿਵੇਂ ਬਾਇਓਡਾਟਾ ਭੇਜਣਾ, ਲਾਈਕ ਉਹਨਾਂ ਦਾ ਨਾਮ, date of birth, height, caste, ਉਹ ਕਿੰਨਾ ਪੜ੍ਹੇ ਲਿਖੇ ਨੇ, ਉਹ ਕੀ ਕੰਮ ਕਰਦੇ ਨੇ, ਉਹਨਾਂ ਦਾ ਸਟੇਟਸ ਕੀ ਹੈ, ਯਾਨੀ ਕਿ ਅਨਮੈਰਿਡ ਨੇ ਜਾਂ ਡਾਈਵੋਰਸੀ ਨੇ ਜਾਂ ਉਹਨਾਂ ਦੀ ਜ਼ਿਆਦਾ ਏਜ ਹੋ ਚੁੱਕੀ ਆ, ਔਰ ਇੱਕ ਉਹਨਾਂ ਦੀ ਫੋਟੋ ਭੇਜਣੀ ਹੈ ਨਾਲ। ਭੈਣ ਭਰਾ ਕਿੰਨੇ ਨੇ ਫੈਮਿਲੀ ਦੇ ਵਿੱਚ, ਪੇਰੈਂਟਸ ਕੀ ਕਰਦੇ ਨੇ, ਉਸ ਪ੍ਰਾਪਰਟੀ ਦਾ ਜੇ ਤੁਸੀਂ ਵੇਰਵਾ ਦੇਣਾ ਚਾਹੁੰਦੇ ਹੋ ਉਹ ਦੱਸ ਸਕਦੇ ਹੋ, ਔਰ ਕਿਹੜੇ ਏਰੀਏ ਨੂੰ ਜਾਂ ਕਿਹੜੀ ਸਟੇਟ ਨੂੰ ਬਿਲੋਂਗ ਕਰਦੇ ਹੋ, ਤੇ ਦੋ WhatsApp ਦੇ ਨੰਬਰ ਭੇਜਣੇ ਨੇ, ਔਰ ਜਿਹੜਾ ਹੈ ਤੁਹਾਨੂੰ ਰਿਸ਼ਤਾ ਜਲਦੀ ਮਿਲ ਜਾਏਗਾ। ਕਿਉਂਕਿ ਕੁਝ ਲੋਕ ਆਪਣਾ ਪੂਰਾ ਪ੍ਰੋਫਾਈਲ ਨਹੀਂ ਭੇਜਦੇ ਤੇ ਫਿਰ ਉਹਦੇ ਨਾਲ ਲੋਕਾਂ ਨੂੰ ਇਨਫੋਰਮੇਸ਼ਨ ਜਿਹੜੀ ਹੈ ਪੂਰੀ ਨਹੀਂ ਮਿਲਦੀ। ਇਸ ਕਰਕੇ ਆਪਣਾ ਪੂਰਾ ਬਾਇਓਡਾਟਾ ਇਸ ਤਰੀਕੇ ਦੇ ਨਾਲ ਭੇਜਣਾ ਹੈ। ਨੈਕਸਟ ਨੋਟ ਕਰੋ ਜੀ ਲੜਕੀ ਦਾ ਪ੍ਰੋਫਾਈਲ। ਇਹ ਉੱਨੀ ਸੌ ਪਚਾਨਵੇਂ ਬੋਰਨ ਨੇ, ਯਾਨੀ ਕਿ ਉੱਨੀ ਸੌ ਪਚਾਨਵੇਂ ਦਾ ਬਰਥ, ਪੰਜ ਫੁੱਟ ਚਾਰ ਇੰਚ ਹਾਈਟ, ਕੁਆਲੀਫਿਕੇਸ਼ਨ ਹੈ ਬੀਐਸਸੀ ਔਰ ਐਮਐਸਸੀ IT, information technology ਦੇ ਵਿੱਚ। ਫਾਦਰ ਰਿਟਾਇਰ ਨੇ ਗਵਰਨਮੈਂਟ ਜੌਬ ਤੋਂ, ਮਦਰ ਜਿਹੜੇ ਨੇ ਉਹ ਹਾਊਸ ਵਾਈਫ ਨੇ। ਦੋ ਇਹਨਾਂ ਦੀਆਂ ਸਿਸਟਰ ਨੇ, ਉਹ ਮੈਰਿਡ ਨੇ, ਔਰ ਉਹਨਾਂ ਦੋਨਾਂ ਸਿਸਟਰਸ ਦੇ ਜਿਹੜੇ ਹਸਬੈਂਡ ਨੇ ਉਹ ਗਵਰਨਮੈਂਟ EMPLOYEES ਨੇ। ਵੈਲ ਸੈਟਲ ਸਾਰੀ ਫੈਮਿਲੀ ਹੈ। ਇੱਕ ਇਹਨਾਂ ਦਾ ਬ੍ਰਦਰ ਹੈ, ਉਹ ਬਿਜ਼ਨਸਮੈਨ ਹੈ ਔਰ ਮੈਰਿਡ ਹੈ। ਫੈਮਿਲੀ ਦੀ ਚੋਇਸ ਇਹ ਹੈ ਕਿ ਲੜਕਾ ਸਿਰਫ ਗਵਰਨਮੈਂਟ ਜੌਬ ਤੇ ਹੋਵੇ ਔਰ ਕਾਸਟ ਹੈ ਇਹਨਾਂ ਦੀ ਸ਼ਰਮਾ, ਸ਼ਰਮਾ ਕਾਸਟ ਤੋਂ ਹੀ ਰਿਸ਼ਤਾ ਚਾਹੀਦਾ ਹੈ। ਪੰਜਾਬ ਤੋਂ ਬਿਲੋਂਗ ਕਰਦੇ ਨੇ, ਪਠਾਨਕੋਟ ਸਿਟੀ ਤੋਂ। ਰਿਸ਼ਤਾ ਇਹਨਾਂ ਨੂੰ ਚਾਹੀਦਾ ਹੈ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਜਲੰਧਰ, ਕਪੂਰਥਲਾ, ਫਗਵਾੜਾ, ਯਾਨੀ ਕਿ ਸੌ ਕਿਲੋਮੀਟਰ ਦੇ ਏਰੀਆਸ ਤੋਂ ਕਿਸੇ ਵੀ ਸਾਈਡ ਤੋਂ ਇਹਨਾਂ ਨੂੰ ਪ੍ਰੋਫਾਈਲ, ਯਾਨੀ ਕਿ ਸੌ ਕਿਲੋਮੀਟਰ ਤੱਕ ਇਹਨਾਂ ਨੂੰ ਰਿਸ਼ਤਾ ਚਾਹੀਦਾ ਹੈ। ਵਧੇਰੇ ਇਨਫੋਰਮੇਸ਼ਨ ਵਾਸਤੇ ਫੈਮਿਲੀ ਦੇ ਨਾਲ ਡਾਇਰੈਕਟ ਗੱਲਬਾਤ ਕਰੋ ਜੀ। ਫੋਨ ਨੰਬਰ ਹੈ ਨੜਿਨਵੇਂ ਅੱਠ ਛਿਆਸੀ ਬੱਤੀ ਚਾਰ ਪਚਵੰਜਾ, double nine double eight six three two four double five. Next note ਕਰੋ ਜੀ, ਨਿਊਜ਼ੀਲੈਂਡ ਵਿੱਚ ਸਿਟੀਜ਼ਨ ਹੈ ਲੜਕੀ, ਇਹਨਾਂ ਦਾ ਨਾਮ ਹੈ ਕੌਰ। ਉੱਨੀ ਸੌ ਬਾਨਵੇਂ ਦਾ ਬਰਥ ਹੈ, ਯਾਨੀ ਕਿ ਉੱਨੀ ਸੌ ਬਾਨਵੇਂ ਦਾ। ਪੰਜ ਫੁੱਟ ਪੰਜ ਇੰਚ ਹਾਈਟ ਹੈ, ਕੁਆਲੀਫਿਕੇਸ਼ਨ ਹੈ ਬੀਐਸਸੀ ਨਰਸਿੰਗ, ਕਾਸਟ ਹੈ ਇਹਨਾਂ ਦੀ ਜੱਟ ਸਿੱਖ, ਔਰ ਇਹਨਾਂ ਦੀ ਚੋਇਸ ਇਹ ਹੈ ਕਿ ਲੜਕਾ ਨਿਊਜ਼ੀਲੈਂਡ, ਆਸਟ੍ਰੇਲੀਆ, ਕੈਨੇਡਾ ਜਾਂ ਫਿਰ ਪੰਜਾਬ ਤੋਂ ਹੋਵੇ, ਪਿਓਰ ਵੈਜੀਟੇਰੀਅਨ ਫੈਮਿਲੀ ਹੋਵੇ ਔਰ ਸਿਰਫ ਜੱਟ ਸਿੱਖ ਫੈਮਿਲੀ ਹੀ ਹੋਵੇ। ਪੰਜਾਬ ਤੋਂ ਇਹ ਬਿਲੋਂਗ ਕਰਦੇ ਨੇ, ਜਲੰਧਰ ਸਿਟੀ ਤੋਂ, ਔਰ ਫੈਮਿਲੀ ਦਾ ਫੋਨ ਨੰਬਰ ਨੋਟ ਕਰੋ ਜੀ, ਅੱਠ ਦੋ ਅੱਠ ਦੋ ਛੇ ਚਾਰ ਤਿੰਨ ਛੇ ਜ਼ੀਰੋ ਛੇ ਅੱਠ ਇੱਕ। ਫਿਰ ਤੋਂ ਨੋਟ ਕਰੋ ਜੀ, ਪਲੱਸ ਨੌਂ ਇੱਕ ਅੱਠ ਦੋ ਛੇ ਚਾਰ ਤਿੰਨ ਛੇ ਜ਼ੀਰੋ ਛੇ ਅੱਠ ਇੱਕ। ਨੈਕਸਟ ਨੋਟ ਕਰੋ ਜੀ ਲੜਕੀ ਦਾ ਖਾਸ ਪ੍ਰੋਫਾਈਲ। ਲੜਕੀ ਦਾ ਆਪਣਾ ਖੁਦ ਦਾ ਵਧੀਆ ਬਿਜ਼ਨਸ ਹੈ ਔਰ ਬਰਥ ਹੈ ਉੱਨੀ ਸੌ ਛਿਆਨਵੇਂ ਦਾ, ਯਾਨੀ ਕਿ ਉੱਨੀ ਸੌ ਛਿਆਨਵੇਂ ਦਾ, ਪੰਜ ਫੁੱਟ ਚਾਰ ਇੰਚ ਹਾਈਟ, ਕੁਆਲੀਫਿਕੇਸ਼ਨ ਹੈ ਬੈਚਲਰਸ ਡਿਗਰੀ, ਫਾਈਨ ਆਰਟਸ ਵਿੱਚ ਇਹਨਾਂ ਦੀ ਕੁਆਲੀਫਿਕੇਸ਼ਨ ਹੈ। ਕਾਸਟ ਹੈ ਇਹਨਾਂ ਦੀ ਹਿੰਦੂ ਵਾਲੀਆ ਔਰ ਰਿਸ਼ਤਾ ਇਹਨਾਂ ਨੂੰ ਜਾਂ ਜਰਮਨੀ ਵਿੱਚ ਹੋਵੇ ਲੜਕਾ ਜਾਂ ਫਿਰ ਕੈਨੇਡਾ ਵਿੱਚ। ਔਰ ਪੰਜਾਬ ਤੋਂ ਇਹ ਬਿਲੋਂਗ ਕਰਦੇ ਨੇ, ਲੁਧਿਆਣਾ ਸਿਟੀ ਤੋਂ। ਫੈਮਿਲੀ ਦਾ ਫੋਨ ਨੰਬਰ ਨੋਟ ਕਰੋ ਜੀ, ਅਠਾਨਵੇਂ ਇੱਕ ਚੁਤਾਲੀ ਸੰਤਾਲੀ ਪੰਜ ਇਕਵੰਜਾ। ਦੂਸਰਾ ਹੈ ਅਠਾਨਵੇਂ ਇੱਕ ਸੰਤਾਲੀ ਤੇਤੀ ਚਾਰ ਸੌ ਤਿੰਨ। ਫੈਮਿਲੀ ਨੂੰ ਕਾਲ ਕਰਨ ਤੋਂ ਪਹਿਲਾਂ ਇਹਨਾਂ ਦਾ ਪੂਰਾ ਬਾਇਓਡਾਟਾ ਚੰਗੀ ਤਰ੍ਹਾਂ ਚੈੱਕ ਕਰ ਲਵੋ, ਫੋਨ ਨੰਬਰ ਵੀ ਚੰਗੀ ਤਰ੍ਹਾਂ ਦੇਖ ਕੇ ਫਿਰ ਫੈਮਿਲੀ ਨੂੰ ਕਾਲ ਕਰੋ। ਨੈਕਸਟ ਨੋਟ ਕਰੋ ਜੀ ਲੜਕੀ ਦਾ ਪ੍ਰੋਫਾਈਲ। ਲੜਕੀ ਹੈ ਡਾਕਟਰ, ਨਾਮ ਹੈ ਇਹਨਾਂ ਦਾ ਕੌਰ, ਦਸੰਬਰ ਉੱਨੀ ਸੌ ਨੜਿਨਵੇਂ ਦਾ ਬਰਥ ਹੈ, ਪੰਜ ਫੁੱਟ ਪੰਜ ਇੰਚ ਹਾਈਟ, ਕੁਆਲੀਫਿਕੇਸ਼ਨ ਹੈ ਇਹਨਾਂ ਦੀ ਬੀ ਡੀ ਐਸ, ਯਾਨੀ ਕਿ ਡੈਂਟਿਸਟ ਨੇ। ਫਾਦਰ ਇਹਨਾਂ ਦੇ ਗਵਰਨਮੈਂਟ ਜੌਬ ਤੇ ਨੇ, ਮਦਰ ਇਮੀਗ੍ਰੇਸ਼ਨ ਦਾ ਬਿਜ਼ਨਸ ਕਰਦੇ ਨੇ। ਇੱਕ ਬ੍ਰਦਰ ਹੈ ਇਹਨਾਂ ਦਾ, ਉਹ ਨਿਊਜ਼ੀਲੈਂਡ ਦਾ ਸਿਟੀਜ਼ਨ ਹੈ। ਕਾਸਟ ਹੈ ਇਹਨਾਂ ਦੀ ਖੱਤਰੀ ਸਿੱਖ ਔਰ ਲੜਕਾ ਇਹਨਾਂ ਨੂੰ ਆਸਟ੍ਰੇਲੀਆ ਜਾਂ ਫਿਰ ਨਿਊਜ਼ੀਲੈਂਡ ਵਿੱਚ ਪੀਆਰ ਚਾਹੀਦਾ ਹੈ। ਪੰਜਾਬ ਤੋਂ ਬਿਲੋਂਗ ਕਰਦੇ ਨੇ, ਅੰਮ੍ਰਿਤਸਰ ਸਿਟੀ ਤੋਂ। ਔਰ ਇਹ ਜੋ ਨੀਚੇ WhatsApp number ਦਿੱਤਾ ਹੋਇਆ ਹੈ ਸੱਤ ਪੰਜ ਅੱਠ ਨੌਂ ਤਿੰਨ ਸੱਤ ਦੋ ਇੱਕ ਛੇ ਦੋ, ਇਸ ਨੰਬਰ ਤੇ ਤੁਸੀਂ ਆਪਣੇ ਬੇਟੇ ਦੀ ਫੋਟੋ ਔਰ ਬਾਇਓਡਾਟਾ ਸ਼ੇਅਰ ਕਰਨਾ ਹੈ ਜਾਂ ਫਿਰ ਮੈਸੇਜ ਕਰਨਾ ਹੈ। ਨੈਕਸਟ ਨੋਟ ਕਰੋ ਜੀ ਲੜਕੀ ਦਾ ਪ੍ਰੋਫਾਈਲ। ਨਾਮ ਹੈ ਕੌਰ ਔਰ ਬਰਥ ਹੈ ਇਹਨਾਂ ਦਾ ਉੱਨੀ ਸੌ ਸਤਾਨਵੇਂ ਦਾ, ਪੰਜ ਫੁੱਟ ਚਾਰ ਇੰਚ ਹਾਈਟ, ਕੁਆਲੀਫਿਕੇਸ਼ਨ ਹੈ ਗ੍ਰੈਜੂਏਸ਼ਨ ਔਰ ਨੈਨੀ ਕੋਰਸ। ਇੱਕ ਬ੍ਰਦਰ ਹੈ ਇਹਨਾਂ ਦਾ, ਉਹ ਕੈਨੇਡਾ ਦਾ ਪੀਆਰ ਹੈ। ਕਾਸਟ ਜੱਟ ਸਿੱਖ, ਜ਼ਮੀਨ ਹੈ ਅੱਠ ਏਕੜ। ਲੜਕਾ ਇਹਨਾਂ ਨੂੰ ਕੈਨੇਡਾ, ਆਸਟ੍ਰੇਲੀਆ ਵਿੱਚ ਪੀਆਰ ਚਾਹੀਦਾ ਹੈ ਔਰ ਸਿਰਫ ਫੈਮਿਲੀ ਵਾਲੇ ਹੀ ਇਹਨਾਂ ਨੂੰ ਕਾਲ ਕਰਨ। ਪੰਜਾਬ ਤੋਂ ਬਿਲੋਂਗ ਕਰਦੇ ਨੇ, ਹੁਸ਼ਿਆਰਪੁਰ ਸਿਟੀ ਤੋਂ। ਫੋਨ ਨੰਬਰ ਨੋਟ ਕਰੋ ਜੀ, ਅੱਠ ਨੌਂ ਛੇ ਅੱਠ ਦੋ ਸੱਤ ਦੋ ਛੇ ਅੱਠ ਇੱਕ, ਉਨਾਨਵੇਂ ਛੇ ਬਿਆਸੀ ਬਹੱਤਰ ਛੇ ਇਕਿਆਸੀ। ਨੈਕਸਟ ਹੈ ਲੜਕੀ ਦਾ ਪ੍ਰੋਫਾਈਲ, ਜਿਹੜੇ ਪ੍ਰਾਈਵੇਟ ਜੌਬ ਤੇ ਨੇ, ਬਰਥ ਉੱਨੀ ਸੌ ਇਕਾਨਵੇਂ, ਹਾਈਟ ਪੰਜ ਫੁੱਟ ਦੋ inch, qualification G N M nursing. Father retire ਨੇ ਗਵਰਨਮੈਂਟ ਜੌਬ ਤੋਂ, ਮਦਰ ਹਾਊਸ ਵਾਈਫ ਨੇ, ਕਾਸਟ ਜੱਟ ਸਿੱਖ ਹੈ ਔਰ ਅੰਮ੍ਰਿਤਸਰ ਸਿਟੀ ਨੂੰ ਬਿਲੋਂਗ ਕਰਦੇ ਨੇ। ਰਿਸ਼ਤਾ ਇਹਨਾਂ ਨੂੰ ਜੱਟ ਸਿੱਖ ਫੈਮਿਲੀ ਤੋਂ ਹੀ ਚਾਹੀਦਾ ਹੈ, ਲੜਕਾ ਜਾਂ ਗਵਰਨਮੈਂਟ ਜੌਬ ਤੇ ਹੋਵੇ ਜਾਂ ਆਪਣਾ ਵਧੀਆ ਬਿਜ਼ਨਸ ਕਰਦਾ ਹੋਵੇ। ਔਰ ਫੈਮਿਲੀ ਦਾ ਫੋਨ ਨੰਬਰ ਨੋਟ ਕਰੋ ਜੀ, ਅਠਾਨਵੇਂ ਇੱਕ ਇਕਤਾਲੀ ਪੈਂਤੀ ਨੌ ਉਣਾਹਠ, ਨੌਂ ਅੱਠ ਇੱਕ ਚਾਰ ਇੱਕ ਤਿੰਨ ਪੰਜ ਨੌਂ ਪੰਜ ਨੌਂ। ਨੈਕਸਟ ਨੋਟ ਕਰੋ ਜੀ ਲੜਕੀ ਦਾ ਪ੍ਰੋਫਾਈਲ। ਨਾਮ ਹੈ ਕੌਰ, ਬਰਥ ਹੈ ਸੋਲਾਂ ਦਸੰਬਰ ਉੱਨੀ ਸੌ ਅਠਾਨਵੇਂ, ਪੰਜ ਫੁੱਟ ਦੋ ਇੰਚ ਹਾਈਟ, ਕੁਆਲੀਫਿਕੇਸ਼ਨ ਹੈ ਗ੍ਰੈਜੂਏਸ਼ਨ। ਫਾਦਰ ਗਵਰਨਮੈਂਟ ਜੌਬ ਤੇ ਨੇ, ਮਦਰ ਹਾਊਸ ਵਾਈਫ ਨੇ ਔਰ ਮੈਰਿਜ ਇਹਨਾਂ ਨੇ ਜਲਦੀ ਕਰਨੀ ਹੈ। ਕਾਸਟ ਹੈ ਇਹਨਾਂ ਦੀ ਮਜ਼੍ਹਬੀ ਸਿੱਖ, ਸੰਗਰੂਰ ਏਰੀਆ ਨੂੰ ਬਿਲੋਂਗ ਕਰਦੇ ਨੇ, ਗਿੱਦੜਬਾਹਾ ਤੋਂ। ਔਰ ਇਹਨਾਂ ਦਾ ਫੋਨ ਨੰਬਰ ਨੋਟ ਕਰੋ ਜੀ, ਨੜਿਨਵੇਂ ਇੱਕ ਅਠਤਾਲੀ ਤਿਹੱਤਰ ਤਿੰਨ ਤੇਰਾਂ, ਨੌਂ ਨੌਂ ਇੱਕ ਚਾਰ ਅੱਠ ਸੱਤ ਤਿੰਨ ਤਿੰਨ ਇੱਕ ਤਿੰਨ।
ਨੈਕਸਟ ਨੋਟ ਕਰੋ ਜੀ ਲੜਕੀ ਦਾ ਪ੍ਰੋਫਾਈਲ। ਲੜਕੀ ਕੈਨੇਡਾ ਦੇ ਵਿੱਚ ਪੀਆਰ ਹੈ ਔਰ ਗਵਰਨਮੈਂਟ ਜੌਬ ਕਰਦੀ ਹੈ। ਉੱਨੀ ਸੌ ਇਕਾਨਵੇਂ ਦਾ ਬਰਥ, ਪੰਜ ਫੁੱਟ ਤਿੰਨ ਇੰਚ ਹਾਈਟ, ਕੁਆਲੀਫਿਕੇਸ਼ਨ ਹੈ ਡਿਗਰੀ ਆਫ ਬਾਇਓਟੈਕਨੋਲੋਜੀ। ਇੱਕ ਸਿਸਟਰ ਹੈ ਇਹਨਾਂ ਦੀ ਔਰ ਇੱਕ ਬ੍ਰਦਰ, ਉਹ ਦੋਨੋਂ ਕੈਨੇਡਾ ਦੇ ਵਿੱਚ ਪੀਆਰ ਨੇ। ਕਾਸਟ ਹੈ ਜੱਟ ਸਿੱਖ। ਜ਼ਮੀਨ ਹੈ ਇਹਨਾਂ ਦੀ ਅੱਠ ਏਕੜ ਔਰ ਲੜਕਾ ਇਹਨਾਂ ਨੂੰ ਕੈਨੇਡਾ ਵਿੱਚ ਪੀਆਰ ਚਾਹੀਦਾ ਹੈ। ਪੰਜਾਬ ਤੋਂ ਇਹ ਰਹਿਣ ਵਾਲੇ ਨੇ, ਗੁਰਦਾਸਪੁਰ ਜ਼ਿਲ੍ਹੇ ਤੋਂ। ਫੋਨ ਨੰਬਰ ਹੈ ਅੱਠ ਦੋ ਅੱਠ ਅੱਠ ਚਾਰ ਇਕਾਹਠ ਪੰਜ ਵੀਹ, eight two eight four eight six one five two zero। Next note ਕਰੋ ਜੀ ਲੜਕੀ ਦਾ ਪ੍ਰੋਫਾਈਲ। ਨਾਮ ਹੈ ਕੌਰ। ਇਹ ਸਰਕਾਰੀ ਜੌਬ ਕਰਦੇ ਨੇ, ਕਾਲਜ ਦੇ ਵਿੱਚ ਲੈਕਚਰਰ। ਨਵੰਬਰ ਉੱਨੀ ਸੌ ਪਚੱਤਰ ਦਾ ਬਰਥ ਹੈ, ਪੰਜ ਫੁੱਟ ਪੰਜ ਇੰਚ ਹਾਈਟ, ਕੁਆਲੀਫਿਕੇਸ਼ਨ ਹੈ ਮਾਸਟਰ ਡਿਗਰੀ ਫਿਜ਼ੀਕਲ ਐਜੂਕੇਸ਼ਨ ਦੇ ਵਿੱਚ। ਇੱਕ ਸਿਸਟਰ ਹੈ, ਇੱਕ ਬ੍ਰਦਰ ਹੈ, ਉਹ ਮੈਰਿਡ ਨੇ। ਕਾਸਟ ਹੈ ਇਹਨਾਂ ਦੀ ਅਰੋੜਾ ਸਿੱਖ ਔਰ ਇਹਨਾਂ ਨੂੰ ਸਿੱਖ ਫੈਮਿਲੀ ਤੋਂ ਸਾਬਤ ਸੂਰਤ ਪਰਸਨ ਦਾ ਰਿਸ਼ਤਾ ਚਾਹੀਦਾ ਹੈ। ਮਾਨਸਾ ਏਰੀਆ ਨੂੰ ਬਿਲੋਂਗ ਕਰਦੇ ਨੇ ਔਰ ਇਹਨਾਂ ਦਾ ਫੋਨ ਨੰਬਰ ਨੋਟ ਕਰੋ, ਸਤਾਨਵੇਂ ਸੱਤ ਚੁਰਾਨਵੇਂ ਤਰਵੰਜਾ ਪੰਜ ਤੇਰਾਂ, nine double seven nine four five three five one three। Next note ਕਰੋ ਜੀ ਅੰਮ੍ਰਿਤਧਾਰੀ ਲੜਕੀ ਦਾ ਪ੍ਰੋਫਾਈਲ। ਨਾਮ ਹੈ ਕੌਰ, ਪ੍ਰਾਈਵੇਟ ਜੌਬ ਕਰਦੇ ਨੇ ਔਰ ਨਾਲ ਪੀਸੀਐਸ ਐਗਜ਼ਾਮ ਦੀ ਤਿਆਰੀ ਕਰ ਰਹੇ ਨੇ। ਬਰਥ ਹੈ ਉੱਨੀ ਸੌ ਪਚਾਨਵੇਂ ਦਾ, ਉੱਨੀ ਸੌ ਪਚਾਨਵੇਂ, ਪੰਜ ਫੁੱਟ ਤਿੰਨ ਇੰਚ ਹਾਈਟ, ਕੁਆਲੀਫਿਕੇਸ਼ਨ ਹੈ ਗ੍ਰੈਜੂਏਸ਼ਨ, ਤਿੰਨ ਸਾਲ ਦਾ ਆਰਕੀਟੈਕਟ ਦਾ ਡਿਪਲੋਮਾ ਵੀ ਕੀਤਾ ਹੋਇਆ ਹੈ। ਕਾਸਟ ਮਜਬੀ ਸਿੱਖ ਹੈ। ਲੜਕਾ ਇਹਨਾਂ ਨੂੰ ਸਰਕਾਰੀ ਜੌਬ ਤੇ ਚਾਹੀਦਾ ਹੈ ਜਾਂ ਕੋਈ ਵਧੀਆ ਬਿਜ਼ਨਸ ਕਰਦਾ ਹੋਵੇ ਔਰ ਇਹਨਾਂ ਦੀ ਚੋਇਸ ਇਹ ਹੈ ਕਿ ਲੜਕਾ ਅੰਮ੍ਰਿਤਧਾਰੀ ਹੋਵੇ, ਪਿਓਰ ਵੈਜੀਟੇਰੀਅਨ ਫੈਮਿਲੀ ਹੋਵੇ ਔਰ ਸੇਮ ਕਾਸਟ ਹੋਵੇ, ਯਾਨੀ ਕਿ ਮਜਬੀ ਸਿੱਖ ਕਾਸਟ ਦਾ ਹੀ ਰਿਸ਼ਤਾ ਚਾਹੀਦਾ ਹੈ। ਗੁਰਦਾਸਪੁਰ ਜ਼ਿਲ੍ਹੇ ਨੂੰ ਬਿਲੋਂਗ ਕਰਦੇ ਨੇ, ਸਿਟੀ ਹੈ ਬਟਾਲਾ। ਫੋਨ ਨੰਬਰ ਹੈਗੇ ਨੇ ਇਹਨਾਂ ਦੇ ਸਤੱਤਰ ਇੱਕ ਸੌ ਸੱਤ ਅਠਤਾਲੀ ਪੰਜ ਚੁਰਾਸੀ, ਦੂਸਰਾ ਅੱਸੀ ਪੰਜ ਛਿਆਲੀ ਪਚਵੰਜਾ ਛੇ ਅਠੱਤੀ। ਨੈਕਸਟ ਨੋਟ ਕਰੋ ਜੀ ਸੈਣੀ ਸਿੱਖ ਕਾਸਟ ਦੀ ਲੜਕੀ ਹੈ, ਜਿਨ੍ਹਾਂ ਦੀ ਆਪਣੀ ਕੰਪਨੀ ਹੈ ਈ ਵਾਈ। ਉੱਨੀ ਸੌ ਛਿਆਨਵੇਂ ਦਾ ਬਰਥ, ਪੰਜ ਫੁੱਟ ਦੋ ਇੰਚ ਹਾਈਟ, ਕੁਆਲੀਫਿਕੇਸ਼ਨ ਹੈ ਸੀ ਏ, ਸੀ ਪੀ ਏ। ਫਾਦਰ ਇਹਨਾਂ ਦੇ ਫੋਰਨ ਵਿੱਚ ਨੇ, ਮਦਰ ਹਾਊਸ ਵਾਈਫ ਨੇ। ਇੱਕ ਸਿਸਟਰ ਹੈ ਇਹਨਾਂ ਦੀ, ਉਹ ਮੈਰਿਡ ਹੈ ਔਰ ਜਰਮਨੀ ਦੇ ਵਿੱਚ ਪੀਆਰ ਹੈ। ਇੱਕ ਬ੍ਰਦਰ ਹੈ, ਉਹ ਸਟੱਡੀ ਕਰਦਾ ਹੈ ਔਰ ਪੰਜਾਬ ਤੋਂ ਬਿਲੋਂਗ ਕਰਦੇ ਨੇ, ਬੰਗਾ ਸਿਟੀ ਤੋਂ, ਸ਼ਹੀਦ ਭਗਤ ਸਿੰਘ ਨਗਰ ਬੰਗਾ। ਲੜਕਾ ਇਹਨਾਂ ਨੂੰ ਚਾਹੀਦਾ ਹੈ ਸੀਏ, ਸੀਪੀਏ ਜਾਂ ਇੰਜੀਨੀਅਰ ਹੋਵੇ ਔਰ ਪੰਜਾਬ ਤੋਂ ਹੋਵੇ ਜਾਂ ਫਿਰ ਐਨਆਰਆਈਜ਼। ਜਾਤੀ ਬੰਧਨ ਵੀ ਇਹਨਾਂ ਨੂੰ ਕੋਈ ਨਹੀਂ ਹੈ। ਮੈਰਿਜ ਇਹਨਾਂ ਨੇ ਜਲਦੀ ਕਰਨੀ ਹੈ ਔਰ ਫੈਮਿਲੀ ਵਾਲੇ ਇਹਨਾਂ ਨੂੰ ਕਾਲ ਕਰੋ ਜੀ। ਇਹਨਾਂ ਦਾ ਨੰਬਰ ਹੈ ਚੁਰਾਨਵੇਂ ਸੱਤ ਤਿਰਾਸੀ ਚੌਂਹਠ ਸੱਤ ਅਠਾਸੀ, nine four seven eight three six four seven double eight ਔਰ ਇਹਨਾਂ ਨੂੰ ਕਾਲ ਕਰਨ ਤੋਂ ਪਹਿਲਾਂ ਇਹਨਾਂ ਦਾ ਨੰਬਰ ਧਿਆਨ ਨਾਲ ਚੈੱਕ ਕਰ ਲਵੋ।
ਇਸ ਤੋਂ ਇਲਾਵਾ ਸਾਡੇ ਕੋਲ ਹੋਰ ਵੀ ਬਹੁਤ ਸਾਰੇ ਪ੍ਰੋਫਾਈਲਸ ਆਏ ਹੋਏ ਨੇ, ਉਹਨਾਂ ਦੀ ਐਡ ਵੀ ਅਸੀਂ ਬਣਾ ਰਹੇ ਹਾਂ ਔਰ ਤੁਸੀਂ ਸਾਨੂੰ ਇੰਸਟਾਗਰਾਮ ਤੇ ਵੀ ਫੋਲੋ ਕਰ ਸਕਦੇ ਹੋ। ਔਰ ਜੇਕਰ ਤੁਸੀਂ ਆਪਣੀ ਐਡ ਪਾਉਣੀ ਚਾਹੁੰਦੇ ਹੋ, ਕਿਉਂਕਿ ਕੁਝ ਐਸੇ ਲੋਕ ਨੇ ਜਿਹੜੇ ਡਰਦੇ ਨੇ ਐਡ ਪਾਉਣ ਤੋਂ, ਫਸਟ ਆਫ ਆਲ ਐਡ ਜਿਹੜੀ ਉਹ ਵੀਹ ਅਕਤੂਬਰ ਤੱਕ ਤੇ ਫ੍ਰੀ ਹੈ ਹੀ ਹੈ। ਇਸ ਤੋਂ ਇਲਾਵਾ ਜੇਕਰ ਤੁਸੀਂ ਆਪਣੀ ਐਡ ਪਾਉਣੀ ਚਾਹੁੰਦੇ ਹੋ ਪਰ ਆਪਣਾ ਨੰਬਰ ਨਹੀਂ ਵਿੱਚ ਸ਼ੋਅ ਕਰਨਾ ਚਾਹੁੰਦੇ, ਤਾਂ ਉੱਥੇ ਅਸੀਂ ਆਪਣਾ ਨੰਬਰ ਵੀ ਸ਼ੋਅ ਕਰ ਸਕਦੇ ਹਾਂ। ਤੁਸੀਂ ਸਾਨੂੰ ਸਿਰਫ ਆਪਣੀ ਬੇਟੀ ਦਾ ਬਾਇਓਡਾਟਾ ਭੇਜਣਾ ਹੈ ਔਰ ਅਸੀਂ ਤੁਹਾਡੀ ਜਿਹੜੀ ਐਡ ਉਹ ਸਟਾਰਟ ਕਰ ਦੇਵਾਂਗੇ। ਸੋ ਜਿਨ੍ਹਾਂ ਦੀ ਐਡ ਅੱਜ ਸਕਿਪ ਹੋ ਗਈ ਹੈ, ਉਹ ਸਾਨੂੰ ਮੈਸੇਜ ਕਰ ਦੇਣ, ਜਲਦੀ ਉਹਨਾਂ ਦੀ ਐਡ ਬਣਾ ਕੇ ਅਪਲੋਡ ਕਰ ਦੇਵਾਂਗੇ। ਅੱਜ ਦੀ ਇਹ ਵੀਡੀਓ ਦੇਖਣ ਵਾਸਤੇ ਆਪ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। Thanks.